ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ।
ਨਰਿੰਦਰ ਮੋਦੀ ਵੱਲੋਂ ਸੁਣਾਈ ਜਾ ਰਹੀ ਮਨ ਕੀ ਬਾਤ ਨੂੰ ਕਿਸਾਨਾਂ ਨੇ ਮਾਰੀ ਠੋਕਰ। ਜਗ੍ਹਾ ਜਗ੍ਹਾ ਤੇ ਥਾਲੀਆਂ, ਭਾਂਡੇ ਅਤੇ ਨਗਾਰੇ ਵਜਾ ਕੇ ਕੀਤਾ ਰੋਸ ਪ੍ਰਦਰਸ਼ਨ। ਮੋਦੀ ਸਰਕਾਰ ਵੱਲੋਂ ਹਰੇਕ ਵਾਰ ਭਾਰਤ ਵਾਸੀਆਂ ਨੂੰ ਮਨ ਕੀ ਬਾਤ ਸੁਣਾਉਣ ਨੂੰ ਲੈ ਕੇ ਇਸ ਵਾਰ ਭਾਰਤ ਦੇ ਕਿਸਾਨ, ਨੌਜਵਾਨ ਅਤੇ ਬਜ਼ੁਰਗਾਂ ਵੱਲੋਂ ਭਾਂਡੇ ਥਾਲੀਆਂ ਵਜਾ ਕੇ ਮੋਦੀ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਉਸ ਦੀ ਮਨ ਕੀ ਬਾਤ ਨੂੰ ਠੁਕਰਾਉਂਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸੇ ਤਰ੍ਹਾਂ ਹੀ ਫਰੀਦਕੋਟ ਦੇ ਕਸਬਾ ਸਾਦਿਕ ਦੇ ਵਪਾਰ ਮੰਡਲ ਅਤੇ ਸਮੂਹ ਦੁਕਾਨਦਾਰਾਂ ਨੇ ਜੰਮ ਕੇ ਮੋਦੀ ਸਰਕਾਰ ਖਿਲਾਫ ਭੜਾਸ ਕੱਢੀ। ਵਪਾਰ ਮੰਡਲ ਦੇ ਪ੍ਰਧਾਨ ਸੁਰਿੰਦਰ ਸੇਠੀ, ਸਮਾਜ ਸੇਵੀ ਜਸਵਿੰਦਰ ਸੋਨੂ ਅਤੇ ਬਿੱਟੂ ਮੋਂਗਾ ਨੇ ਕਿਹਾ ਕਿ ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਅਤੇ ਜਿੰਨਾ ਚਿਰ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ ਸੰਘਰਸ਼ ਵਿੱਚ ਪੂਰਨ ਸਹਿਯੋਗ ਦੇਵਾਂਗੇ। ਇੱਥੇ ਇੱਕ ਹੋਰ ਗੱਲ ਦੱਸਣਯੋਗ ਹੈ ਕਿ ਬਿੱਟੂ ਮੋਂਗਾ, ਜਿਨ੍ਹਾਂ ਨੇ ਕਿਸਾਨਾਂ ਦੀਆਂ ਭਾਵਨਾਵਾਂ ਅਤੇ ਜਜ਼ਬਾਤਾਂ ਨੂੰ ਸਮਝਦੇ ਹੋਏ ਭਾਜਪਾ ਨੂੰ ਅਲਵਿਦਾ ਕਿਹਾ ਅਤੇ ਹਮੇਸ਼ਾ ਕਿਸਾਨਾਂ ਦਾ ਪੂਰਨ ਸਮਰਥਨ ਦੇਣ ਦਾ ਭਰੋਸਾ ਦਿੱਤਾ। ਸੋ ਆਓ ਦੇਖਦੇ ਹਾਂ ਸਾਦਿਕ ਤੋਂ ਹੈਪੀ ਚਾਵਲਾ ਤੇ ਬਲਜਿੰਦਰ ਭੁੱਲਰ ਦੀ ਰਿਪੋਰਟ।
ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਸਾਥੀਓ, ਇਸੇ ਤਰ੍ਹਾਂ ਸਾਥ ਦਿੰਦੇ ਰਹੋ ਔਰ ਇਸ ਮੋਦੀ ਸਰਕਾਰ ਨੂੰ ਹਰ ਹਾਲਤ 'ਚ ਤਿੰਨੋਂ ਕਾਨੂੰਨ ਵਾਪਸ ਲੈਣੇ ਪੈਣਗੇ। ਤੁਹਾਡੇ ਸਾਰੇ ਦੁਕਾਨਦਾਰ ਭਰਾਵਾਂ ਦਾ ਔਰ ਉਹਨਾਂ ਕਿਸਾਨ ਵੀਰਾਂ ਦਾ ਜਿਹੜੇ ਲੰਬੇ ਸਮੇਂ ਤੋਂ ਉੱਥੇ ਦਿੱਲੀ 'ਚ ਬੈਠੇ ਆ, ਔਰ ਆਪਾਂ ਨੂੰ ਇੱਥੇ ਡਟ ਕੇ ਇਸ ਮੋਦੀ ਸਰਕਾਰ ਦਾ ਵਿਰੋਧ ਕਰਨਾ ਪਊਗਾ। ਔਰ ਮੈਂ ਹਰ ਇੱਕ ਦੁਕਾਨਦਾਰ ਨੂੰ ਬੇਨਤੀ ਕਰਦਾ ਕਿ ਆਪਣੀ ਦੁਕਾਨ ਤੇ ਕਿਸਾਨ ਯੂਨੀਅਨ ਦਾ ਝੰਡਾ ਲਾਓ। ਝੰਡੇ ਮੇਰੇ ਕੋਲ ਮਿਲ ਜਾਣਗੇ ਜੀ। ਹਰੇਕ ਦੁਕਾਨਦਾਰ ਦਾ ਫਰਜ਼ ਬਣਦਾ ਵੀ ਆਪਾਂ ਕਿਸਾਨਾਂ ਦੇ ਹੱਕ 'ਚ ਖੜੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਅਸੀਂ ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਕਿਸਾਨਾਂ ਦੇ ਵਿਰੁੱਧ ਪਾਸ ਕੀਤੇ ਹਨ, ਜੋ ਅੱਜ ਮੋਦੀ ਮਨ ਦੀ ਬਾਤ ਕਰ ਰਿਹਾ, ਅਸੀਂ ਉਸਦੀ ਮਨ ਦੀ ਗੱਲ ਨਹੀਂ ਸੁਣਨੀ, ਕਿਉਂਕਿ ਅਸੀਂ ਜ਼ੁਲਮ ਦੇ ਅੱਗੇ ਖੜਨ ਵਾਲੇ ਪੰਜਾਬੀ ਲੋਕ ਹਾਂ। ਕਿਉਂਕਿ ਅੱਜ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਜਿਨ੍ਹਾਂ ਤੋਂ ਸਾਨੂੰ ਜਜ਼ਬਾ ਮਿਲਦਾ ਜ਼ੁਲਮ ਦੇ ਅੱਗੇ ਡਟ ਕੇ ਖੜਨਾ ਤੇ ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ। ਪਰ ਸੈਂਟਰ ਦੀ ਕੇਂਦਰ ਸਰਕਾਰ ਪੰਜਾਬੀਆਂ ਤੇ ਤੇ ਦੇਸ਼ ਵਾਸੀਆਂ ਤੇ ਕਿਸਾਨਾਂ ਤੇ ਮਜ਼ਦੂਰਾਂ ਤੇ ਜ਼ੁਲਮ ਕਰ ਰਹੀ ਹੈ, ਧੱਕੇ ਨਾਲ ਕਾਲੇ ਕਾਨੂੰਨ ਪਾਸ ਕਰਕੇ ਉਹਨਾਂ ਦੀ ਰੋਟੀ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ। ਜੋ ਅੱਜ ਮੋਦੀ ਮਨ ਦੀ ਬਾਤ ਕਰ ਰਿਹਾ, ਅਸੀਂ ਉਸਦੀ ਕੋਈ ਮਨ ਦੀ ਬਾਤ ਨਹੀਂ ਸੁਣਨੀ, ਉਸਦਾ ਡਟ ਕੇ ਵਿਰੋਧ ਕਰ ਰਹੇ ਹਾਂ ਤੇ ਕਰਦੇ ਰਹਾਂਗੇ। ਕਿਸਾਨ, ਮਜ਼ਦੂਰ ਤੇ ਹੋਰ ਜਿੰਨੇ ਵੀ ਦੁਕਾਨਦਾਰ ਵੀਰ ਹਨ, ਸਾਰੇ ਇੱਕ ਹਨ, ਸਾਰਿਆਂ ਦਾ ਏਕਾ ਤੇ ਏਕਾ ਹੀ ਰਹੂਗਾ। ਅਸੀਂ ਹਰ ਹਾਲ ਤੇ ਜਿੱਤ ਕੇ ਰਹਾਂਗੇ, ਮੋਦੀ ਤੋਂ ਕਾਲੇ ਕਾਨੂੰਨ ਵਾਪਸ ਕਰਵਾ ਕੇ ਰਹਾਂਗੇ।
News twenty four by seven Punjab Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਕਸਬਾ ਸਾਦਿਕ ਵਿਖੇ, ਜਿੱਥੇ ਕਿ ਸਾਰਿਆਂ ਨੂੰ ਆਪਾਂ ਭਲੀ ਭਾਂਤ ਜਾਣੂ ਆ, ਮੋਦੀ ਵੱਲੋਂ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਗਏ ਸੀ, ਜਿਸ ਦੇ ਸੰਘਰਸ਼ ਦੇ ਵਿੱਚ ਆਪਣੇ ਕਿਸਾਨ ਵੀਰ ਦਿੱਲੀ ਦੇ ਵਿੱਚ ਧਰਨਾ ਦੇ ਰਹੇ ਆ। ਅੱਜ ਮੋਦੀ ਵੱਲੋਂ ਮਨ ਕੀ ਬਾਤ ਪ੍ਰੋਗਰਾਮ ਜਾਰੀ ਕੀਤਾ, ਜਿਸ ਦੇ ਵਿਰੋਧ ਦੇ ਵਿੱਚ ਸਾਦਿਕ ਦੇ ਦੁਕਾਨਦਾਰਾਂ ਵੱਲੋਂ, ਸਮਾਜਿਕ ਜਥੇਬੰਦੀਆਂ ਵੱਲੋਂ ਤੇ ਕਿਸਾਨਾਂ ਵੱਲੋਂ ਵੀ ਉਸ ਦਾ ਪੁਰਜ਼ੋਰ ਵਿਰੋਧ ਕੀਤਾ ਜਾ ਰਿਹਾ ਹੈ। ਸਾਰੇ ਦੁਕਾਨਦਾਰ ਇਕੱਠੇ ਹੋਏ ਆ ਵਪਾਰ ਮੰਡਲ ਵੱਲੋਂ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਨਾਲ ਨੇ ਵਪਾਰ ਮੰਡਲ ਦੇ ਪ੍ਰਧਾਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਜਿਹੜਾ ਤੁਸੀਂ ਇਹ ਪ੍ਰਦਰਸ਼ਨ ਕਰ ਰਹੇ ਆ, ਕਿਸ ਸੰਬੰਧ ਦੇ ਵਿੱਚ ਕਰ ਰਹੇ ਹੋ?
ਇਹ ਮੋਦੀ ਜਿਹੜਾ ਮਨ ਕੀ ਬਾਤ ਕਰਦਾ ਨਾ ਜੀ, ਇਹ ਆਪਦੇ ਮਨ ਕੀ ਬਾਤ ਨਹੀਂ ਕਰਦਾ, ਇਹ ਅੰਬਾਨੀ ਔਰ ਅਡਾਨੀ ਕੀ ਮਨ ਕੀ ਬਾਤ ਕਰਤਾ ਹੈ। ਔਰ ਜਦੋਂ ਵੀ ਮਨ ਕੀ ਬਾਤ ਕਰਤਾ ਹੈ, ਪੂਰੇ ਇਹਨੇ ਦੇਸ਼ ਦਾ ਭੱਠਾ ਬਿਠਾ ਦਿੱਤਾ ਹੈ। ਔਰ ਸਾਡੇ ਜਿਹੜੇ ਦੁਕਾਨਦਾਰ ਹੈ, ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਦੇ ਨਾਲ ਖੜੇ ਆ। ਜਿੰਨਾ ਚਿਰ ਇਹ ਤਿੰਨੋਂ ਆਰਡੀਨੈਂਸ ਵਾਪਸ ਨਹੀਂ ਲੈਂਦਾ, ਸਾਰੇ ਦੁਕਾਨਦਾਰ ਕਿਸਾਨਾਂ ਦਾ ਸਾਥ ਦੇਣਗੇ ਜੀ।
ਸਾਡੇ ਨਾਲ ਹੋਰ ਵੀ ਸਮਾਜਿਕ ਜਥੇਬੰਦੀਆਂ ਦੇ ਆਗੂ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ।
ਹਾਂਜੀ, ਜਿਹੜਾ ਅੱਜ ਤੁਹਾਡੇ ਵੱਲੋਂ ਮੋਦੀ ਦਾ ਮਨ ਕੀ ਬਾਤ ਦਾ ਵਿਰੋਧ ਕੀਤਾ ਜਾ ਰਿਹਾ ਤੇ ਕਿਸਾਨ ਆਪਣੇ ਲੰਬੇ ਸਮੇਂ ਤੋਂ ਦਿੱਲੀ ਦੇ ਵਿੱਚ ਸੰਘਰਸ਼ ਵਿੱਢੀ ਬੈਠੇ ਕਾਲੇ ਕਾਨੂੰਨਾਂ ਦੇ ਖਿਲਾਫ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਜੀ, ਆਪਾਂ ਸਾਰਿਆਂ ਨੂੰ ਪਤਾ, ਸਾਡੇ ਛੋਟੇ ਛੋਟੇ ਬੱਚੇ, ਭੈਣਾਂ, ਮਾਤਾਵਾਂ, ਬਜ਼ੁਰਗ ਤੇ ਸਾਡਾ ਯੂਥ ਅੱਜ ਜਿਹੜਾ ਆਪਣੇ ਦੇਸ਼ ਨੂੰ ਸੰਭਾਲਣ ਦੀ ਸਮਰੱਥਾ ਰੱਖਦਾ, ਹਰ ਇੱਕ ਦੇ ਘਰ ਤੱਕ ਰੋਟੀ ਪਹੁੰਚਾਉਣ ਦੀ ਸਮਰੱਥਾ ਰੱਖਦਾ, ਉਹ ਅੱਜ ਇੰਨੀ ਠੰਡ ਦੇ ਵਿੱਚ ਸੜਕਾਂ ਤੇ ਬੈਠਾ। ਪਰ ਇਹ ਜੇ ਕੇਂਦਰ ਦੀ ਸਰਕਾਰ ਇਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਇਹ ਧੱਕਾ ਕਰ ਰਹੀ ਹੈ। ਸਭ ਨੂੰ ਪਤਾ, ਹਰੇਕ ਆਲ ਵਰਲਡ ਨੇ ਇਸ ਕਾਨੂੰਨਾਂ ਦਾ ਵਿਰੋਧ ਕੀਤਾ ਔਰ ਕਰ ਰਹੇ ਹਨ। ਪਰ ਇਸ ਜਿਹੜੀ ਕੇਂਦਰ ਦੀ ਸਰਕਾਰ ਹੈ, ਅਡਾਨੀਆਂ ਤੇ ਅੰਬਾਨੀਆਂ ਦੇ ਅੰਡਰ ਚੱਲ ਰਹੀ ਹੈ, ਜੋ ਕਹਿ ਰਹੇ ਉਹੀ ਕਰ ਰਹੇ ਆ। ਪਰ ਇਹਨਾਂ ਨੂੰ ਸਮਝ ਜਾਣਾ ਚਾਹੀਦਾ, ਇਹ ਪੰਜਾਬੀ ਲੋਕ ਤੇ ਜਿਹੜੇ ਹਰਿਆਣੇ ਦੇ ਲੋਕ ਨਾਲ ਜੁੜ ਗਏ ਹਨ ਤੇ ਜਿਹੜੇ ਪੰਜਾਬੀ ਹਨ, ਇਹ ਕਦੀ ਵੀ ਹਾਰ ਨਹੀਂ ਮੰਨਦੇ। ਐਂਡ ਤੱਕ ਇਹ ਆਪਣੇ ਜਿਹੜਾ ਯਤਨ ਜਾਰੀ ਰੱਖਣਗੇ ਤੇ ਸੰਘਰਸ਼ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਵਾਪਸ ਆਉਣਗੇ। ਇਹ ਮੋਦੀ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਅੱਜ ਜਿੱਥੇ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉੱਥੇ ਅੱਜ ਤੇਰਾ ਅਸੀਂ ਪਿੱਟ ਸਿਆਪਾ ਵੀ ਕਰ ਰਹੇ ਹਾਂ ਤੇ ਸਾਰਾ ਦੇਸ਼ ਤੇਰੇ ਵਿਰੁੱਧ ਖੜਾ, ਆਲ ਵਰਲਡ ਤੇਰੇ ਵਿਰੁੱਧ ਖੜਾ। ਸਾਡੇ ਸੱਤ ਤੇ ਨੌ ਸਾਲ ਦੇ ਬੱਚਿਆਂ ਨੇ ਜ਼ੁਲਮ ਦੇ ਅੱਗੇ ਡਟ ਕੇ ਖੜੇ ਸੀ, ਉਹਨਾਂ ਨੇ ਹਾਰ ਨਹੀਂ ਮੰਨੀ ਸੀ, ਜ਼ੁਲਮ ਦਾ ਵਿਰੋਧ ਕੀਤਾ ਸੀਗਾ, ਹਕੂਮਤ ਦਾ ਵਿਰੋਧ ਕੀਤਾ ਸੀ। ਅਸੀਂ ਉਹਨਾਂ ਦੇ ਵਾਰਸ ਹਾਂ, ਕਿਤੇ ਭੁੱਲ ਨਾ ਜਾਇਓ, ਅਸੀਂ ਡੋਲ ਜਾਵਾਂਗੇ, ਅਸੀਂ ਕਦੇ ਡੋਲਣ ਵਾਲੇ ਨਹੀਂ। ਅੱਜ ਜਿੰਨੇ ਵੀ ਦੁਕਾਨਦਾਰ, ਕੋਈ ਸਾਡੇ ਵਿੱਚ ਧਰਮ, ਜਾਤ ਪਾਤ, ਊਚ ਨੀਚ ਨਹੀਂ ਰਹੀ, ਸਭ ਇੱਕ ਹੋ ਕੇ ਅੱਜ ਸੱਚ ਸੱਚ ਦਾ ਸਾਥ ਦੇ ਰਹੇ ਆ ਔਰ ਦਿੰਦੇ ਰਹਿਣਗੇ। ਇਹ ਸਰਕਾਰਾਂ ਨੂੰ ਸੋਚ ਲੈਣਾ ਚਾਹੀਦਾ, ਅਗਰ ਇਹ ਕਾਨੂੰਨ ਵਾਪਸ ਲੈਣ ਦਾ ਯਤਨ ਨਹੀਂ ਕਰਦੇ ਜਾਂ ਨਹੀਂ ਸੋਚਦੇ ਤਾਂ ਸੰਘਰਸ਼ ਹੋਰ ਤੇਜ਼ ਹੋ ਸਕਦਾ ਤੇ ਜੋ ਵੀ ਦੇਸ਼ ਦੇ ਵਾਰ ਦਾ ਜੋ ਵੀ ਹੋਣਾ, ਉਸ ਦੇ ਜ਼ਿੰਮੇਵਾਰੀਆਂ ਨਾਲ ਸਰਕਾਰਾਂ ਦੀਆਂ ਹੋਣਗੀਆਂ, ਕਿਉਂਕਿ ਭੁੱਖਮਰੀ ਇੱਥੇ ਆਵੇਗੀ ਜੇਕਰ ਕਿਸਾਨ ਸੜਕਾਂ ਤੇ ਬੈਠਾ ਰਿਹਾ, ਉਹਨਾਂ ਦੇ ਖੇਤ ਸੰਭਾਲਣ ਵਾਲਾ ਕੋਈ ਨਹੀਂ ਤੇ ਦੁਕਾਨਦਾਰ ਵੀਰ ਆਪਣੇ ਕੰਮਕਾਰ ਛੱਡ ਕੇ ਕਿਸਾਨਾਂ ਦਾ ਸਾਥ ਦੇ ਰਹੇ ਹਨ। ਸਾਰਿਆਂ ਦੇ ਕਾਰੋਬਾਰਾਂ ਤੇ ਅਸਰ ਪੈ ਰਿਹਾ।
ਪਰ ਇਹਨਾਂ ਨੂੰ ਕੋਈ ਫਿਕਰ ਨਹੀਂ ਆਪਣੇ ਕਾਰੋਬਾਰ, ਕਿਉਂਕਿ ਅਸੀਂ ਭੁੱਖੇ ਰਹਿਣ ਵਾਲੇ ਹਾਂ, ਜੰਗਲਾਂ ਵਿੱਚ ਤੇ ਘੋੜਿਆਂ ਦੀ ਕਾਠੀਆਂ ਤੇ ਰਾਤਾਂ ਕੱਟਣ ਵਾਲੇ ਹਾਂ। ਸਾਨੂੰ ਕੋਈ ਫਰਕ ਨਹੀਂ ਪੈਣਾ, ਫਰਕ ਪੈਣਾ ਸਰਕਾਰ ਨੂੰ। ਪਰ ਇਹ ਇਹਨਾਂ ਨੂੰ ਅਪੀਲ ਆ ਕਿ ਵਾਰ ਛੇਤੀ ਤੋਂ ਛੇਤੀ ਜਿਹੜੇ ਕਾਨੂੰਨ ਵਾਪਸ ਲੈਣ, ਅਡਾਨੀਆਂ ਤੇ ਅੰਬਾਨੀਆਂ ਦੇ ਝੋਲੀ ਚੱਕ ਨਾ ਬਣਨ, ਕੌਲੀ ਚੱਟ ਨਾ ਬਣਨ। ਉਹਨਾਂ ਨੇ ਕੁਝ ਨਹੀਂ ਦੇਣਾ। ਦੇਸ਼ ਦਾ ਢਿੱਡ ਪਾਲਣ ਵਾਲਾ ਕਿਸਾਨ ਹੈ ਤੇ ਮਜ਼ਦੂਰ ਹੈ ਤੇ ਸਾਡੇ ਦੁਕਾਨਦਾਰ ਜੋ ਆਪਣੀ ਕਿਰਤ ਕਮਾਈ ਕਰਕੇ ਦੇਸ਼ ਦਾ ਆਪਣੇ ਦਸਵੰਧ ਵਿੱਚੋਂ ਕੱਢ ਕੇ ਸਹਿਯੋਗ ਦਿੰਦੇ ਹਨ। ਤੇ ਹਰੇਕ ਜਿੱਥੇ ਵੀ ਭੀੜ ਪੈਂਦੀ ਦੇਸ਼ 'ਚ, ਪੰਜਾਬ ਦਾ ਕਿਸਾਨ, ਪੰਜਾਬ ਦਾ ਦੁਕਾਨਦਾਰ, ਪੰਜਾਬ ਦਾ ਵਾਸੀ, ਦੇਸ਼ ਦਾ ਵਾਸੀ ਜਿਹੜਾ ਮਜ਼ਦੂਰ ਕਿਸਾਨ ਆ, ਉਹ ਪਹੁੰਚਦਾ, ਚਾਹੇ ਜਿੱਡੀ ਮਰਜ਼ੀ ਹੋ ਜਾਵੇ, ਦੇਸ਼ ਵਿੱਚ ਭੁੱਖਮਰੀ ਆ ਜਾਵੇ, ਪਰ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦਾ। ਪਰ ਅਡਾਨੀ ਤੇ ਅੰਬਾਨੀ ਨੇ ਦੇਸ਼ ਦੀ ਬਾਂਹ ਨਹੀਂ ਫੜਨੀ। ਇਸ ਕਰਕੇ ਮੋਦੀ ਨੂੰ ਅਸੀਂ ਵਾਰ-ਵਾਰ ਕਹਿ ਰਹੇ ਕਿ ਕਾਲੇ ਕਾਨੂੰਨ ਵਾਪਸ ਲੈ ਲੈ, ਓਨਾ ਹੀ ਛੇਤੀ ਜਿੰਨੇ ਛੇਤੀ ਵਾਪਸ ਲਏਗਾ ਦੇਸ਼ ਦਾ ਭਲਾ।
ਸਾਡੇ ਨਾਲ ਪੁਰਾਣੇ ਭਾਜਪਾ ਆਗੂ ਵੀ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਅਸੀਂ ਦੋ ਮਹੀਨਿਆਂ ਤੋਂ ਭਾਜਪਾ ਨੂੰ ਛੱਡ ਕੇ ਆਪਣੀ ਕਿਸਾਨ ਯੂਨੀਅਨ ਦੇ ਨਾਲ ਅਸੀਂ ਖੜ੍ਹੇ ਹਾਂ ਅਤੇ ਖੜ੍ਹੇ ਰਵਾਂਗੇ। ਇਸ ਕਰਕੇ ਅਸੀਂ ਸਾਡੇ ਜਿਹੜੇ ਲੀਡਰ ਹੈ ਉਹ ਸਾਡੇ ਸਾਡੇ ਕਿਸਾਨ ਯੂਨੀਅਨ ਦੇ ਨਾਲ ਉਲਟ ਜਿਹੜੇ ਲੜ ਰਹੇ ਆ ਕੋਟਕਪੂਰੇ ਵਿੱਚ, ਜੋ ਮੀਟਿੰਗਾਂ ਕਰ ਰਹੇ ਆ, ਉਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਉਹਨਾਂ ਨੂੰ ਇਹ ਕਹਿ ਰਹੇ ਆ ਇੱਕ ਸੌ ਇੱਕ ਸੌ ਸਤਾਰਾਂ ਸੀਟਾਂ ਅਸੀਂ ਲੈਣੀਆਂ। ਅਸੀਂ ਇੱਕ ਸੌ ਸਤਾਰਾਂ ਸੀਟਾਂ ਕਿਵੇਂ ਲਵਾਂਗੇ ਜਿਵੇਂ ਜ਼ਿਮੀਂਦਾਰਾਂ ਸਾਡੇ ਨਾਲ ਨਾ ਹੋਏ? ਜੇ ਨਾਲ ਹੋਣਗੇ ਤਾਂ ਅਸੀਂ ਜ਼ਿਮੀਂਦਾਰਾਂ ਦੇ ਘਰਾਂ ਜਾ ਕੇ, ਪਿੰਡਾਂ ਜਾ ਕੇ ਵੋਟਾਂ ਮੰਗਾਂਗੇ। ਕਿਹੜੇ ਮੂੰਹ ਲੈ ਕੇ ਅਸੀਂ ਪਿੰਡਾਂ ਜਾਵਾਂਗੇ? ਇਸ ਕਰਕੇ ਅਸੀਂ ਭਾਜਪਾ ਛੱਡ ਕੇ ਅੱਜ ਕਿਸਾਨ ਯੂਨੀਅਨ ਦੇ ਨਾਲ ਖੜ੍ਹੇ ਹਾਂ। ਜਿੰਨਾ ਚਿਰ ਫੈਸਲਾ ਨਹੀਂ ਹੋ ਜਾਂਦਾ, ਸਾਰੇ ਕਾਨੂੰਨ ਵਾਪਸ ਨਹੀਂ ਹੋ ਜਾਂਦੇ, ਅਸੀਂ ਓਨਾ ਚਿਰ ਕਿਸਾਨ ਯੂਨੀਅਨ ਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਆਪਣੀ ਰਾਖੀ ਆਪ ਕਰੋ।